ਬੱਚਿਆਂ ਨੂੰ, ਜਵਾਕਾਂ ਨੂੰ ਜ਼ਿਆਦੇ ਹਾਰਟ ਅਟੈਕ ਆਉਣ ਦੇ ਕਾਰਨ ਦਸ ਕਾਰਨ ਕਿਹੜੇ ਕਿਹੜੇ ਆ ਹਨਾ, ਆਪਾਂ ਹੀ ਪਾ ਦਿੰਨੇ ਆ, ਠੀਕ ਹੈ। ਜਿਵੇਂ ਹੁਣ ਤੜਕੇ ਸਕੂਲ ਜਾਂਦੇ ਆ, ਆਪਾਂ ਤੜਕੇ ਸਦੇਹੇ ਹੀ ਛੇਤੀ ਛੇਤੀ ਖੜੇ ਕਰ ਦਿੰਦੇ ਆ, ਚਲੋ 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 ਹਨਾ, ਟੈਨਸ਼ਨ ਪਾ ਦਿੰਦੇ ਆ, ਨਹਾਓ, ਐਂ ਕਰੋ, ਠੀਕ ਹੈ। ਫੇਰ ਆਪਾਂ ਕਈ ਵਾਰੀ ਕੀ ਕਰਦੇ ਆ, ਜਵਾਕ ਵੈਸੇ ਗੁੱਸਾ ਮੰਨ ਜਾਂਦਾ, ਚੜ ਜਾਂਦਾ, ਖਾਲੀ ਪੇਟ ਹੀ ਸਕੂਲ ਤੋਰ ਦਿੰਦੇ ਹਨਾ। ਜਵਾਕਾਂ ਨੂੰ ਪਿਆਰ ਕਰੋ, ਤੜਕੇ ਪਿਆਰ ਨਾਲ ਉਠਾਓ, ਠੀਕ ਹੈ। ਫੇਰ ਸਕੂਲ ਦੇ ਬੈਗ ਹੁੰਦੇ ਆ ਹੱਦ ਤੋਂ ਜ਼ਿਆਦਾ ਭਾਰੀ, ਉਹਨਾਂ ਜਵਾਕ 'ਚ ਨਹੀਂ ਭਾਰ ਹੁੰਦਾ, ਉਦੋਂ ਜ਼ਿਆਦਾ ਕਾਪੀ ਕਿਤਾਬਾਂ 'ਚ ਭਾਰ ਹੁੰਦਾ, ਠੀਕ ਹੈ। ਤੇ ਫੇਰ ਹੋਰ ਫੇਰ ਲੰਚ 'ਚ ਹੁਣ ਤਾਂ ਆਪਾਂ ਦੁਪਹਿਰ ਵਾਸਤੇ ਰੋਟੀ ਘੱਲਦੇ ਆ ਜਵਾਕਾਂ ਦੀ ਹਨਾ, ਕਈ ਤਾਂ ਚਲੋ ਘੱਲ ਦਿੰਦੇ ਆ ਦਹੀਂ ਨਾਲ ਪਰੌਂਠੇ ਹਨਾ, ਕਈ ਮੈਗੀ ਤਲੀਆਂ ਚੀਜ਼ਾਂ ਹੀ ਦੱਬੀ ਤੁਰੀ ਆਉਂਦੇ ਆ ਹਨਾ, ਵੀ ਤੜਕੇ ਬਣਾਉਣਾ ਔਖਾ ਯਾਰ, ਐਂ ਜੋ ਤੁਹਾਡੇ ਜਵਾਕ ਆ ਯਾਰ, ਸਿਹਤ ਦਾ ਖਿਆਲ ਰੱਖੋ ਹਨਾ। ਕਦੇ ਦਹੀਂ, ਕਦੇ ਪਰੌਂਠੇ, ਇਹੋ ਜਿਹੀਆਂ ਨੋਰਮਲ ਚੀਜ਼ਾਂ ਭੇਜੋ ਹਨਾ। ਰੋਜ਼ ਮੈਗੀ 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 ਦੇ ਪਤਾ ਕਿੰਨੇ ਨੁਕਸਾਨ ਹੈ। ਫਿਰ ਹੋਰ ਜਦੋਂ ਸਕੂਲੋਂ ਆ ਜਾਂਦੇ ਆ, ਆਉਣ ਸਾਰ ਹੀ ਸਕੂਲ ਦਾ ਕੰਮ ਕਰੋ, ਹੋਮਵਰਕ ਕਰੋ, ਟੈਨਸ਼ਨ ਸਟ੍ਰੈਸ ਉਹਨਾਂ ਨੂੰ ਪਾ ਦਿੰਦੇ ਆ ਹਨਾ। ਕੰਮ ਕਰਾ ਕੇ ਫੇਰ ਕੀ ਕਰਦੇ ਆ, ਆਉਣ ਸਾਰ ਨਹਾ ਲਓ, ਰੋਟੀ ਖਾ ਲਓ, ਦੁਬਾਰੇ ਫੇਰ ਵੀ ਤੜਕੇ ਨਹਾ ਕੇ ਗਏ ਯਾਰ, ਕੁਛ ਨਹੀਂ ਹੁੰਦਾ, ਉਹਨੂੰ ਪੱਖੇ ਥੱਲੇ ਬਿਠਾਓ ਹਨਾ, ਆਰਾਮ ਕਰਨ ਦਿਓ, ਸੌਣ ਦਿਓ, ਕੁਛ ਮਰਜ਼ੀ ਕਰਨ ਦਿਓ, ਠੀਕ ਹੈ। ਫੇਰ ਚਾਹ ਚੂਹ ਪਿਆ ਕੇ ਅੱਧਾ ਘੰਟਾ ਲੰਘਦਾ, ਫਿਰ ਟਿਊਸ਼ਨ ਦਾ ਉਹਨਾਂ ਨੂੰ ਟੈਨਸ਼ਨ ਪਾਉਂਦੇ ਆ, ਚਲੋ ਟਿਊਸ਼ਨ ਤੇ, ਚਲੋ ਟਿਊਸ਼ਨ ਤੇ, ਠੀਕ ਹੈ। ਸਟ੍ਰੈਸ ਮੰਨੀ ਜਾਂਦੇ ਆ ਜਵਾਕ, ਠੀਕ ਹੈ, ਉਹਨਾਂ ਦੇ ਦਿਮਾਗ 'ਚ ਉਹੀ ਘੁੰਮਦਾ ਰਹਿੰਦਾ ਹਨਾ। ਜਿਹੜੇ ਦਾ ਟਾਈਮ ਦਾ ਆਪਣਾ ਆਥਣ ਦਾ ਖੇਡਣ ਦਾ ਟਾਈਮ ਹੁੰਦਾ, ਉਹ ਟਾਈਮ ਆਪਾਂ ਉਹਨਾਂ ਨੂੰ ਟਿਊਸ਼ਨ 'ਤੇ ਭੇਜ ਦਿੰਦੇ ਹਾਂ, ਠੀਕ ਹੈ। ਜੇ ਆਪਣੇ 'ਤੇ ਲਾ ਕੇ ਦੇਖੀਏ, ਆਪਾਂ ਪੜ੍ਹੇ ਸੀ, ਆਪਾਂ ਕੀ ਕਰ ਲਿਆ ਹਨਾ। ਇਹ ਤਾਂ ਜਿਹਨੂੰ ਰਾਜਾ ਬਣਾਉਣਾ ਨਾ, ਕਿਸਮਤ ਨੇ ਆਪੇ ਬਣਾ ਦਿੰਦਾ। ਜ਼ਿਆਦੇ ਆਪਾਂ ਉਹਨਾਂ ਨੂੰ ਧੱਕੀ ਜਾਵਾਂਗੇ ਸਕੂਲ ਚੱਲ ਆਹ ਪੜ੍ਹ, ਨਹੀਂ ਬਣਦੇ। ਸਾਰੀਆਂ ਕਿਸਮਤ ਦੀਆਂ ਖੇਡਾਂ, ਜਿਹਨੇ ਬਣਨਾ ਹੁੰਦਾ ਆਪੇ ਹੀ ਬਣ ਜਾਂਦਾ, ਬਾਹਲੀ ਸਟ੍ਰੈਸ ਨਾ ਦਿਆ ਕਰੋ, ਠੀਕ ਹੈ। ਫੇਰ ਸ਼ਾਮ ਨੂੰ ਟਿਊਸ਼ਨ ਜਾ ਕੇ ਆਉਂਦਾ, ਆਥਣੇ ਫੇਰ ਆਖਦੇ ਤੁਸੀਂ ਪੜ੍ਹੋ। ਤੁਸੀਂ ਉਹਨੂੰ ਖੇਡਣ ਦਿਓ ਜਵਾਕ ਨੂੰ, ਨਾ ਸਟ੍ਰੈਸ ਪਾਓ, ਹੌਲੀ ਹੌਲੀ ਆਪੇ ਸੈਟਿੰਗ ਹੋ ਜਾਂਦੀ ਹੈ ਹਨਾ। ਜੇ ਜਵਾਕ ਰੋ ਕੇ ਜਾਂਦੇ ਆ, ਉਹਨਾਂ ਨੂੰ ਪਿਆਰ ਨਾਲ ਤੜਕੇ ਪਿਆਰ ਕਰੋ, ਕੁਛ ਨਹੀਂ ਹੁੰਦਾ। ਕੋਈ ਵਧੀਆ ਚੀਜ਼ ਭੇਜੋ ਸਕੂਲ 'ਚ, ਹੌਲੀ ਹੌਲੀ ਆਪੇ ਸੈਟਿੰਗ ਆ ਜਾਂਦੀ ਹੁੰਦੀ ਹੈ ਨਾ। ਆਪਾਂ ਸਟ੍ਰੈਸ ਪਾਈ ਜਾਂਦੇ ਹਾਂ, ਜਵਾਕ ਸਟ੍ਰੈਸ ਲਈ ਜਾਂਦੇ ਆ। ਕਈ ਜਵਾਕ ਇੰਨੀ ਸਟ੍ਰੈਸ ਲੈ ਜਾਂਦੇ ਆ, ਬ੍ਰੇਨ ਹੈਮਰ ਹੋ ਜਾਂਦਾ ਉਹਨਾਂ ਨੂੰ ਹਨਾ, ਬ੍ਰੇਨ ਇੱਕੋ ਗੱਲ ਦੱਬੀ ਜਾਂਦੇ ਆ, ਠੀਕ ਹੈ। ਜਿਹਨੂੰ ਕਹਿ ਦਿੰਦੇ ਆ ਆਪਾਂ ਐਨਰਜੀ ਉਹਦੀ ਜਮਾ ਬ੍ਰੇਨ ਦੀ ਡਾਊਨ ਹੋ ਜਾਂਦੀ, ਵੀਕ ਹੋ ਜਾਂਦਾ ਨਾ, ਕੁਛ ਯਾਦ ਰਹਿਣੋਂ ਹਟ ਜਾਂਦਾ, ਠੀਕ ਹੈ। ਸਾਰਾ ਦਿਨ ਉਹੀ ਘੁੰਮੀ ਜਾਂਦਾ ਉਹਦੇ। ਇਸ ਕਰਕੇ ਜਵਾਕਾਂ ਨੂੰ ਜ਼ਿਆਦਾ ਸਟ੍ਰੈਸ ਨਾ ਪਾਇਆ ਕਰੋ, ਠੀਕ ਹੈ। ਸਕੂਲ ਦਾ ਜਿਹੜਾ ਬੈਗ ਹੈ ਉਹ ਵੀ ਹੌਲਾ ਰੱਖੋ, ਖਾਣ ਪੀਣ ਨੂੰ ਵਧੀਆ ਦਿਓ ਹਨਾ। ਆ ਕੇ ਸਕੂਲੋਂ ਆ ਕੇ ਉਹਨਾਂ ਨੂੰ ਖੇਡਣ ਦਿਓ, ਠੀਕ ਹੈ। ਆ ਕੇ ਦੋ ਤਿੰਨ ਘੰਟੇ, ਚਾਰ ਘੰਟੇ ਖੇਡਣ ਦਿਓ, ਉਹਨਾਂ ਦਾ ਮਾਈਂਡ ਆ ਜਿਹੜਾ ਬ੍ਰੇਨ ਆ ਫੁੱਲ ਮੰਨ ਲਓ ਸ਼ਾਂਤ ਰਹਿਣ ਦਿਓ। ਫਿਰ ਉਦੋਂ ਬਾਅਦ ਸ਼ਾਮ ਨੂੰ ਟਿਊਸ਼ਨ ਨਾ ਭੇਜਿਆ ਕਰੋ, ਆਪ ਹੀ ਕਰਾ ਦਿਆ ਕਰੋ ਜਿਹੜਾ ਕੰਮ ਹੁੰਦਾ ਕਹਿ ਕੇ ਪਿਆਰ ਨਾਲ, ਠੀਕ ਹੈ। ਆਹ ਕਾਰਨ ਦਸ ਹੈ, ਠੀਕ ਹੈ। ਇਸ ਕਾਰਨਾਂ ਨੂੰ ਆਪਾਂ ਆਪ ਹੀ ਦੱਬ ਸਕਦੇ ਹਾਂ, ਆਪ ਹੀ ਆਪਾਂ ਆਪਣੇ ਜਵਾਕ ਨੂੰ ਸੈੱਟ ਕਰ ਸਕਦੇ ਹਾਂ। ਇਸ ਕਰਕੇ ਤੜਕੇ ਖਾਲੀ ਪੇਟ ਨਾ ਜਾਣ ਦਿਆ ਕਰੋ, ਕੁਛ ਵੀ ਖਵਾਇਆ ਕਰੋ, ਹਲਕਾ ਫੁਲਕਾ ਚਾਹੇ ਕੁਛ ਵੀ ਖਵਾਇਆ ਕਰੋ, ਖਾਲੀ ਪੇਟ ਨਾ ਜਾਣ ਦਿਆ ਕਰੋ। ਤੇ ਨਾਲ ਸਕੂਲ ਦੇ ਲੰਚ 'ਚ ਆਪਾਂ ਮੈਗੀ ਤਲੀਆਂ ਚੀਜ਼ਾਂ ਨਹੀਂ ਪਾਉਣੀਆਂ, ਹਲਕੀਆਂ ਚੀਜ਼ਾਂ ਪਾਉਣੀਆਂ, ਹਨਾ। ਜਿਵੇਂ ਕਦੇ ਚੌਲ ਬਣਾਤੇ, ਖਿਚੜੀ ਬਣਾਤੀ, ਦਹੀਂ ਨਾਲ ਪਰੌਂਠੇ ਘੱਲ ਤੇ, ਇਹੋ ਜਿਹੀਆਂ ਚੀਜ਼ਾਂ, ਹਨਾ। ਉਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰੀਏ ਤਾਂ ਜਵਾਕ ਸੈੱਟ ਰਹਿਣਗੇ, ਨਾਲੇ ਖੁਸ਼ ਰਹਿਣਗੇ। ਆਪਾਂ ਆਪ ਹੀ ਤੜਕੇ ਤੋਂ ਸਟ੍ਰੈਸ ਪਾ ਦਿੰਦੇ ਹਾਂ, ਆਥਣ ਤੱਕ ਜਵਾਕਾਂ ਨੂੰ ਇਸੇ ਸਟ੍ਰੈਸ 'ਚ ਹੀ ਦੱਬੀ ਫਿਰਦੇ ਹਾਂ, ਪੜ੍ਹ ਲੈ, ਕਰ ਲੈ, ਪੜ੍ਹ ਲੈ, ਕਰ ਲੈ, ਠੀਕ ਹੈ। ਆਸ ਕਰਦਾ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਊ ਤੇ ਗਾਂਹ ਭੇਜ ਦਿਓ, ਲੋਕ ਆਪੋ ਆਪਦੇ ਜਵਾਕਾਂ ਦਾ ਮੰਨ ਲਓ ਧਿਆਨ ਰੱਖ ਸਕਣ। ਓਕੇ ਜੀ।